<laughs> ਬਾਜਵਾ ਅੰਕਲ, ਤੁਸੀਂ ਕਿਹਾ ਕਿ ਭਗਵੰਤ ਸਿੰਘ ਮਾਨ, ਫਿਰ ਤੁਸੀਂ ਕਿਹਾ, "ਓਹ, ਮੈਂ ਤਾਂ ਗਲਤੀ ਨਾਲ ਸਿੰਘ ਕਹਿਤਾ, ਸਿੰਘ ਤਾਂ ਉਹ ਲਿਖਦਾ ਹੀ ਨਹੀਂ।" ਫਿਰ ਤੁਸੀਂ ਕਹਿੰਦੇ ਹੋ ਕਿ ਉਹ ਤਾਂ ਪੱਗ ਥੱਲੇ ਕੇਸ ਹੀ ਨਹੀਂ ਰੱਖਦਾ। Order, order, order! Bajwa uncle, ਤੈਨੂੰ ਕਿੰਨੇ ਐਸੇ ਸਿੱਖ ਦਿਖਾਵਾਂ ਜਿਨ੍ਹਾਂ ਦੇ ਪੱਗਾਂ ਥੱਲੇ ਕੇਸ ਹੁੰਦੇ ਹੀ ਨਹੀਂ ਹੈ? ਨੰਬਰ 1, ਠੀਕ ਹੈ। ਤੇ ਨੰਬਰ 2, ਤੂੰ ਕਹਿਣਾ ਕਿ ਉਹ ਸਿੰਘ ਸਿੰਘ ਨਹੀਂ ਲਿਖਦਾ। ਬੰਦੇ 'ਚ ਹਿੰਮਤ ਹੈ। ਜਦੋਂ ਬੰਦੇ ਨੇ MLA, MP ਜਾਂ CM ਦੇ ਫਾਰਮ ਭਰੇ ਸੀ ਨਾ, ਦੇਖ ਬਾਜਵਾ, ਉਹ 'ਚ ਕਿੰਨੀ ਦਲੇਰੀ ਹੈ ਭਗਵੰਤ ਮਾਨ 'ਚ। ਉਹਨੇ ਆਪਣੀ ਮਾਂ ਦਾ ਸਹੀ ਨਾਂ ਲਿਖਿਆ ਸੀ, ਆਪਣੇ ਬਾਪੂ ਦਾ ਸਹੀ ਨਾਂ ਲਿਖਿਆ ਸੀ। ਉਹਨੇ ਗਵਾਂਢੀਆਂ ਤੋਂ ਕਿਸੇ ਬੁੜ੍ਹੀ ਦੇ ਚੱਕ ਕੇ ਨਾਂ ਨਹੀਂ ਲਿਖਿਆ ਸੀ ਵੀ ਮੇਰੀ ਮਾਂ ਫਲਾਨੀ ਧਿੰਕੜੀ ਦੇ ਉਹ। ਨਾ, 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 ਓਰੀਜਨਲ, ਐਨ ਪੱਕੇ ਵਾਲੀ ਓਰੀਜਨਲ ਮੰਮੀ ਜੀ का नाम लिखा था। ਤੂੰ ਆਪਣੀ ਗੱਲ ਦੱਸ ਬਾਜਵਾ, तू अपनी मम्मी का नाम क्यों नहीं लिखता बाजवा अंकल, जब फार्म भरता है? अपने पप्पा जी की, जो आपके पप्पा जी की पहली ब्यातर बीवी थी, जो पूरी लावां लेके आई थी, उनका नाम क्यों भरता है? आपकी जो अम्मी जी थी, आप उनका नाम क्यों नहीं भरते हैं? तो बाजवा अंकल, आप जो टारगेट कर रहे हैं ना भगवंत मान को, ਸਿੱਖ ਨਹੀਂ ਹੈ, ਸਿੰਘ ਨਹੀਂ ਹੈ, ਪੱਗ ਬੰਨ੍ਹਦਾ ਹੈ, ਥੱਲੇ ਕੇਸ਼ ਨਹੀਂ ਰੱਖਦਾ, ਇਹ ਕਰਦਾ, ਆਏ ਹਾਏ ਹਾਏ, ਚਾਹੇ ਕੁਛ ਵੀ ਹੈ, ਬੰਦਾ ਪਿਓਰ ਸਿੱਖ ਹੈ, ਮਿਕਸ ਬਰੀਡ नहीं है, मिक्स ब्रीड नहीं हो। आप अगर दम रखते हैं ना बाजवा अंकल, तो बताइए माइक पे खड़े होके, अम्मी जी कौन थे? शर्म आनी चाहिए आपको। ਤੁਸੀਂ ਜਿਹੜੀ ਮਾਂ ਦੇ 9 ਮਹੀਨੇ ਕੁੱਖ 'ਚ ਰਹੇ, ਉਹ ਮਾਂ ਨੇ ਇੰਨੀਆਂ ਦਰਦਾਂ ਚੱਕ ਕੇ ਤੈਨੂੰ ਇਸ ਦੁਨੀਆ ਤੇ ਲੈ ਕੇ ਆਈ, ਤੈਨੂੰ ਜਨਮ ਦਿੱਤਾ। ਪਤੰਦਰਾ ਉਹੀ ਮਾਂ ਦਾ ਨਾਂ ਨਹੀਂ ਭਰਦਾ ਪੇਪਰਾਂ ਦੇ ਵਿੱਚ। ਕੁਛ ਤਾਂ ਸ਼ਰਮ ਆਣੀ ਚਾਹੀਦੀ ਆ। ਕੀ ਗਲਤੀ ਸੀ ਉਸ ਮਾਂ ਦੀ? ਸਿਰਫ ਇੰਨੀ ਕੁ ਗਲਤੀ ਸੀ ਕਿ ਉਹਦਾ ਵਿਆਹ ਨਹੀਂ ਹੋਇਆ ਸੀ। ਬਸ ਇਹੀ ਗਲਤੀ ਦੀ ਸਜ਼ਾ ਦਿੱਤੀ ਆਪਣੀ ਮਾਂ ਨੂੰ ਕਿ ਬਿਨ ਫੇਰੇ ਹਮ ਤੇਰੇ। ਫਿਰ ਕੀ ਹੈ, ਮੂਵੀ ਵੀ ਤਾਂ ਆਈ ਸੀ ਇੱਕ, ਬਿਨ ਫੇਰੇ ਹਮ ਤੇਰੇ। ਬਹੁਤ ਲੋਕ ਹੈ ਜਿਹੜੇ ਲਿਵਿੰਗ ਰਿਲੇਸ਼ਨ ਵਿੱਚ ਰਹਿ ਕੇ ਨਿਆਣੇ ਜੰਮ ਲੈਂਦੇ ਆ। ਪੁਰਾਣਾ ਜ਼ਮਾਨਾ ਬਾਜਵਾ ਅੰਕਲ ਚਲਾ ਗਿਆ, वो ज़माना चला गया, ये नया ज़माना, फिर क्या है? ਮੈਂ ਤੈਨੂੰ ਨਾ ਜੱਟ ਦਾ ਪੁੱਤ ਉਦਣ ਮੰਨੂੰਗੀ ਜਦੋਂ ਤੂੰ ਛਾਤੀ ਹਿੱਕ ਚੌੜੀ ਕਰਕੇ ਸਾਰੇ ਪੰਜਾਬ ਦੇ ਮੂਹਰੇ ਕਬੂਲ ਕਰੇਗਾ ਕਿ ਅੰਮੀ ਜੀ ਕੌਣ ਸੀ। ਸ਼ਾਇਦ ਤੇਰੀ ਅੰਮੀ ਜੀ ਨੂੰ, ਅਸਲੀ ਮਾਂ ਨੂੰ, ਉਹਨਾਂ ਦੀ ਰੂਹ ਨੂੰ ਸ਼ਾਂਤੀ ਮਿਲੇਗੀ ਕਿ ਅੱਜ ਮੇਰੇ ਬੱਚਿਆਂ ਨੇ ਭਰੀ ਮਹਿਫਿਲ 'ਚ ਸਾਰਿਆਂ ਮੂਹਰੇ ਐਕਸੈਪਟ ਕੀਤਾ ਮੈਂ ਕਿਹਾ, ਬਾਜਵਾ ਜੀ, ਨਾ ਜੀ ਨਹੀਂ ਕਹਿਣਾ, ਬਾਜਵਾ ਅੰਕਲ, ਅਸਲਾਮ ਵਾਲੇਕੁਮ, ਕੀ ਹਾਲ ਚਾਲ ਹੈ ਤੁਹਾਡਾ? ਸੁਣਿਆ ਪਾਕਿਸਤਾਨ ਨਾਲ ਬੜਾ ਖਾਸ ਰਿਸ਼ਤਾ ਹੈ ਤੁਹਾਡਾ। ਸੁਣਿਆ ਤੁਹਾਡੇ ਮਾਮੇ ਤੇ ਤੁਹਾਡੇ ਨਾਨਕੇ ਪਾਕਿਸਤਾਨ 'ਚ ਹੈ, ਤੇ ਕਦੇ ਜਾ ਕੇ ਮਿਲ ਆਇਆ ਕਰੋ ਨਾ ਉੱਥੇ ਜਾ ਕੇ ਉਹਨਾਂ ਨੂੰ, ਆਪਣਾ ਘਰ-ਬਾਰ ਦੇਖ ਕੇ ਆਓ, ਆਪਣੇ ਨਾਨਕੇ ਘੁੰਮ ਕੇ ਆਓ। ਕਿਉਂ ਐਵੇਂ ਭਗਵੰਤ ਮਾਨ ਦੇ ਪਿੱਛੇ ਪਏ ਰਹਿੰਦੇ ਹੋ, ਉਹਦੀਆਂ ਲੱਤਾਂ ਖਿੱਚਦੇ ਰਹਿੰਦੇ ਹੋ ਤੇ ਆਪਦੀਆਂ ਲੱਤਾਂ ਮੇਰੇ ਕੋਲੋਂ ਖਿਚਾਉਂਦੇ ਰਹਿੰਦੇ ਹੋ? ਏਦਾਂ ਨਾ ਕਰਿਆ ਕਰੋ ਬਾਜਵਾ ਅੰਕਲ ਨਾ, ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ। ਹਮੇਸ਼ਾ ਆਪਣੀ ਪੀੜ੍ਹੀ ਥੱਲੇ ਪਹਿਲੇ ਸੋਟਾ ਮਾਰ ਕੇ ਦੇਖੀਦਾ ਕਿ ਆਪਣੇ ਆਪ ਦੀ ਕਿੰਨੀ ਕੁ ਇੱਜ਼ਤ ਹੈ, ਫਿਰ ਸੋਚੀਦਾ ਵੀ ਫਲਾਣੇ ਦੀ ਇੱਜ਼ਤ ਲਾਹਣ ਜਾਵਾਂ ਕਿ ਨਾ, ਜੇ ਲਾਹਣ ਗਿਆ ਕਿਤੇ ਪਤੰਦਰ ਮੇਰੀ ਨਾ ਲਾਹ ਦੇ। ਸੋ ਗੱਲ ਸੋਚ ਕੇ ਤੋਲ ਕੇ ਬੋਲਿਆ ਕਰੋ। ਤੇ ਹੁਣ ਮੈਂ ਲੈਣੀ ਇਜਾਜ਼ਤ ਬਾਜਵਾ ਅੰਕਲ, ਅਸਲਾਮ ਵਾਲੇਕੁਮ।